ਪੰਜਾਬ ਦੇ ਵਿੱਚ ਮਾਨਸੂਨ ਨੇ ਦਸਤਕ ਦੇ ਦਿੱਤੀ ਗਿਆ ਹੈ। ਜੇ ਗੱਲ ਕਰੀਏ ਸੰਗਰੂਰ ਸ਼ਹਿਰ ਦੀ ਤਾਂ ਸੰਗਰੂਰ ਸ਼ਹਿਰ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਹਾਂ ਜੋ ਕਿ ਤਰਸਯੋਗ ਬਣੇ ਹੋਏ ਹਨ। ਤਸਵੀਰਾਂ ਹਨ ਸੰਗਰੂਰ ਦੇ ਡਿਪਟੀ ਕਮਿਸ਼ਨਰ ਤਹਿਸੀਲ ਦੀਆਂ। ਦੇਖ ਸਕਦੇ ਹੋ ਕਿ ਜਿਹੜੀਆਂ ਦੁਕਾਨਾਂ ਨੇ ਖੁੱਲੀਆਂ ਨੇ, ਪਰ ਇੱਥੇ ਗ੍ਰਾਹਕਾਂ ਦੀ ਗੱਲ ਕਰੀ ਜਾਵੇ ਤਾਂ ਕੋਈ ਨਹੀਂ ਆ ਰਿਹਾ। ਕਿਉਂ? ਕਿਉਂਕਿ ਪਾਣੀ ਗੋਡੇ ਗੋਡੇ ਪਾਣੀ ਭਰ ਚੁੱਕਿਆ ਹੈ। ਕਿੰਨੀਆਂ ਹੀ ਖਬਰਾਂ ਲਗਾ ਚੁੱਕੇ ਹਾਂ, ਪਰ ਪ੍ਰਸ਼ਾਸਨ ਹੈ ਜੋ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ। ਸਾਡੇ ਨਾਲ ਕੁਝ ਵੀਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ ਕਿੱਥੋਂ ਆਏ ਜੀ?
ਵੀਰੇ ਮੇਰਾ ਪਿੰਡ ਤੁੰਗਾ, ਆਉਂਦੇ ਜਾਂਦੇ ਰਹਿੰਦੇ ਹਾਂ ਅਸੀਂ ਇੱਥੇ।
ਅੱਛਾ ਜੀ। ਅੱਛਾ ਜੀ।
ਪਰ ਬਾਈ ਇਹ ਬੁਰਾ ਹਾਲ ਹੈ, ਇਹ ਤਾਂ ਬਹੁਤ ਲੰਮੇ ਟਾਈਮ ਤੋਂ ਇਹੀ ਕੁਝ ਚੱਲ ਰਿਹਾ। ਕੋਈ ਅਧਿਕਾਰੀ ਨੇ ਵੀਰੇ ਜਿਹੜੇ ਸੁੱਤੇ ਪਏ ਨੇ, ਸਾਰੀ ਸੰਬੰਧਿਤ ਮਹਿਕਮਾ ਜਿਹੜਾ, ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ। ਅਸੀਂ ਵੀ ਆਏ ਆ ਉਰੋਂ, ਦੇਖ ਲਓ ਹੁਣ ਇੱਥੋਂ ਦੀ ਕਿਵੇਂ ਲੰਘਿਆ ਜਾਊ, ਪੈਦਲ ਤਾਂ ਵੀਰੇ ਲੰਘਿਆ ਨਹੀਂ ਜਾਂਦਾ। ਫੇਰ ਵੀ ਉਹਨਾਂ ਦੇ ਸ਼ਹਿਰ ਦੇ ਵਿੱਚ ਹੀ ਇਹੀ ਬੁਰਾ ਹਾਲ ਹੈ ਬਾਈ, ਦੂਜੇ ਸ਼ਹਿਰਾਂ ਦਾ ਕੀ ਹੋਊਗਾ ਫਿਰ?
ਭਾਈ ਜੇ ਗੱਲ ਕਰੀ ਜਾਵੇ, ਤਸਵੀਰਾਂ ਜ਼ਰੂਰ ਖਿਚਾਈਆਂ ਜਾਂਦੀਆਂ ਨੇ, ਉੱਥੇ ਖੜ ਕੇ ਕਿਹਾ ਜਾਂਦਾ ਕਿ ਇਹਦਾ ਪ੍ਰਬੰਧ ਕਰ ਦਿੱਤਾ ਜਾਵੇਗਾ, ਪਰ ਪ੍ਰਸ਼ਾਸਨ ਹੈ ਜੋ ਉਸੇ ਦੀ ਉਸੇ ਥਏ ਤੇ ਹੈ, ਕੋਈ ਇਹ ਤੇ ਕਾਰਵਾਈ ਨਹੀਂ।
ਇਹ ਤਾਂ ਵੀਰੇ ਪਹਿਲੇ ਦਿਨੋਂ ਇਹੀ ਕੁਛ ਹੁੰਦਾ ਆਪਣੇ ਨਾਲ ਹੁੰਦਾ। ਅਹ ਸਾਰੇ ਜਿਹੜੇ ਮੰਤਰੀ ਨੇ, ਕੋਈ ਵੀ ਅਹ ਕੋਈ ਵੀ ਸਰਕਾਰ ਆਉਂਦੀ ਆ, ਉਹ ਸਾਨੂੰ ਇਹੀ ਕੁਛ ਕਹਿ ਕੇ ਜਾਂਦੇ ਨੇ ਜੀ ਅਸੀਂ ਵਿਕਾਸ ਕਰਾਂਗੇ। ਵਿਕਾਸ ਆ ਤੁਹਾਡੇ ਸਾਹਮਣੇ ਆ ਜਿਹੜਾ ਹੋ ਰਿਹਾ, ਆਪਣੇ ਸਾਹਮਣੇ ਹੀ ਆ। ਲੋਕ ਪੈਦਲ ਜਾਂਦੇ ਨੇ ਇੱਧਰ ਨੂੰ ਬਾਜ਼ਾਰ ਨੂੰ, ਕੋਈ ਵੀ ਨਹੀਂ ਪੈਦਲ ਜਾ ਸਕਦਾ, ਆਟੋ ਦੇ ਵਿੱਚ ਬੈਠ ਬੈਠ ਕੇ ਜਾ ਰਹੇ ਨੇ। ਬਹੁਤ ਜਦੋਂ ਵੀ ਵੀਰੇ ਮੀਂਹ ਪੈਂਦਾ, ਥੋੜਾ ਮੀਂਹ ਪੈ ਜਾਂਦਾ ਨਾ, ਉਦੋਂ ਇੱਥੇ ਇਹੀ ਹਾਲ ਹੁੰਦਾ। ਇਹ ਇਕੱਲਾ ਜੇ ਦੇਖਿਆ ਜਾਵੇ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਨਹੀਂ ਵੀਰੇ, ਅਕਾਲੀਆਂ ਦੀ ਸਰਕਾਰ ਰਹੀ ਆ ਉਦੋਂ ਦਾ, ਉਹ ਤੋਂ ਬਾਅਦ ਕਾਂਗਰਸੀ ਆਏ ਨੇ ਉਦੋਂ ਵੀ। ਇਹ ਤਾਂ ਪਹਿਲਾਂ ਤੋਂ ਹੀ ਵੀਰੇ ਇੱਥੇ ਬੁਰਾ ਹਾਲ ਹੀ ਆ। ਜਿਹੜੀ ਵੀ ਸਰਕਾਰ ਆਈ ਆ, ਉਹਨਾਂ ਨੇ ਕਿਸੇ ਨੇ ਕੁਝ ਨਹੀਂ ਕਰਿਆ ਹੈਗਾ, ਲਾਰੇ ਨੇ ਵੀਰੇ, ਹੋਰ ਕਿਸੇ ਦਾ ਕੁਝ ਨਹੀਂ ਕਰਿਆ ਹੈਗਾ।
ਸਵਾਏ ਲਾਰੇ ਕੁਛ ਨਹੀਂ। ਜੀ ਜੀ ਇਹ ਸਨ ਸਾਡੇ ਨਾਲ ਆਮ ਲੋਕ ਜਿਨ੍ਹਾਂ ਦਾ ਆਖਣਾ ਹੈ ਕਿ ਸਰਕਾਰਾਂ ਭਾਵੇਂ ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਹੋਵੇ, ਕੋਈ ਹੋਵੇ, ਭਾਵੇਂ ਜੇ ਗੱਲ ਕਰੀਏ ਲਾਰਿਆਂ ਦੀ ਤਾਂ ਸਵਾਏ ਲਾਰਿਆਂ ਤੋਂ ਸੰਗਰੂਰ ਵਾਸੀਆਂ ਨੂੰ ਕੁਝ ਨਹੀਂ ਮਿਲਿਆ। ਤਸਵੀਰਾਂ ਤੁਹਾਨੂੰ ਇੱਕ ਵਾਰ ਵਿਖਾਉਂਦੇ ਆ ਕਿ ਕਿਤੇ ਬਾਹਰ ਜਾਣ ਦੀ ਤੁਹਾਨੂੰ ਸੰਗਰੂਰ ਵਾਸੀਓ ਕਿਤੇ ਲੋੜ ਨਹੀਂ, ਇੱਥੇ ਹੀ ਤੁਹਾਡੀ ਲੇਖ ਤਿਆਰ ਕਰ ਦਿੱਤੀ ਹੈ ਪ੍ਰਸ਼ਾਸਨ ਵੱਲੋਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਪਣੇ ਆਪ ਦੇ ਮੂੰਹ ਚੋਂ ਬੋਲਦੀਆਂ ਨੇ ਕਿ ਪਰ ਸਿਰਫ ਪੰਦਰਾਂ ਜਾਂ ਵੀਹ ਮਿੰਟ ਦਾ ਮੀਂਹ ਪੈਣ ਦੇ ਨਾਲ ਇੱਥੇ ਦੇ ਹਾਲਾਤ ਨੇ ਕਿੰਨੇ ਬਦ ਤੋਂ ਬੱਤਰ ਹੋ ਗਏ। ਸਾਡੇ ਨਾਲ ਕੁਝ ਹੋਰ ਵੀਰ ਵੀ ਮੌਜੂਦ ਹੈ। ਕੀ ਨਾਮ ਭਾਜੀ?
ਮੇਰਾ ਜੀ ਤਾਰਾ ਸਿੰਘ ਹੈ ਜੀ।
ਤਾਰਾ ਜੀ, ਕੀ ਕਹਿਣਾ ਚਾਹਾਂਗੇ ਕਿ ਜਿਹੜਾ ਪ੍ਰਸ਼ਾਸਨ ਹੈ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ, ਸ਼ਾਇਦ ਉਹ ਕੋਈ ਵੱਡਾ ਹਾਦਸਾ ਉਡੀਕ ਰਿਹਾ ਕਿ ਵੱਡਾ ਹਾਦਸਾ ਹੋਵੇ ਉਰੇ?
ਬਿਲਕੁਲ ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋਗੇ ਸੰਗਰੂਰ ਦੇ ਹਾਲਾਤ ਇਹ ਨੇਗੇ ਵੀ ਇਹ ਹਾਲਾਤ ਪਹਿਲਾਂ ਵੀ ਸੀਗੇ, ਹੁਣ ਵੀ ਨੇ। ਇਹ ਵੀ ਬਹੁਤ ਵੱਡਾ ਸਵਾਲ ਹੈਗਾ। ਜਿਹੜੇ ਐਮਐਲਏ, ਜਿਹੜੇ ਮੰਤਰੀ ਉਰੋਂ ਆਹ ਚੀਜ਼ਾਂ ਦਾ ਹੱਲ ਕਰਨ ਦਾ ਭਰੋਸਾ ਕਰਦੇ ਸੀਗੇ, ਵਾਅਦਾ ਕਰਦੇ ਸੀ ਵੀ ਸਾਨੂੰ ਵੋਟਾਂ ਪਾਓ, ਅਸੀਂ ਇਹਨਾਂ ਦਾ ਹੱਲ ਕਰਾਂਗੇ, ਪਰ ਉਹ ਜੋ ਕਿਤੇ ਨਜ਼ਰ ਨਹੀਂ ਆਉਂਦੇ ਹੈਗੇ। ਆਹ ਗੰਦਾ ਨਾਲਾ ਗਾ, ਸੀਵਰੇਜ ਓਵਰਫਲੋ ਹੋਏ ਪਏ ਨੇਗੇ, ਘਰਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਪਾਣੀ ਵੜਿਆ ਹੋਇਆ ਹੈਗਾ। ਇੱਥੋਂ ਤੱਕ ਕਿ ਜਿਹੜਾ ਸੰਗਰੂਰ ਦਾ ਸਿਸਟਮ ਆ, ਅਗਰ ਗੱਲ ਕਰੀਏ ਅਗਰ ਗੱਲ ਕਰੀਏ ਤੇ ਸੰਗਰੂਰ ਦੇ ਜਿਹੜਾ ਜਿਹਨੇ ਪਾਣੀ ਕੱਢਣਾਗਾ ਸੰਗਰੂਰ ਦਾ, ਜਿਹਨੇ ਸਾਨੂੰ ਲੋਕਾਂ ਨੂੰ ਨਿਜਾਤ ਦਿਵਾਉਣੀ ਹੈ, ਸੀਵਰੇਜ ਬੋਰਡ, ਉਹ ਜਦੋਂ ਬਾਰਿਸ਼ ਪੈਂਦੀ ਆ, ਉਹ ਖੁਦੇ ਲੱਕ ਲੱਕ ਪਾਣੀ ਦੇ ਵਿੱਚ ਡੁੱਬ ਜਾਂਦਾ ਗਾ। ਉਹ ਖੁਦੇ ਡੁੱਬਿਆ ਪਿਆ ਗਾ। ਉਹ ਸੰਗਰੂਰ ਦੇ ਜਿਹੜੇ ਲੋਕ ਨੇ ਜਾਂ ਵਸਨੀਕ ਨੇ, ਉਹਨਾਂ ਦਾ ਕੀ ਹੱਲ ਕਰਨਗੇ? ਮੈਂ ਇੱਕ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦਾਗਾ ਵੀ ਜਿਹੜਾ ਉਰੋਂ ਦਾ ਇੱਥੋਂ ਪੰਜਾਬ ਦੇ ਲਾ ਲਓ ਜਾਂ ਸ਼ਹਿਰ ਦੇ ਲਾ ਲਓ, ਪੰਜਾਬ ਦੇ ਲਾ ਲਓ ਜਾਂ ਸ਼ਹਿਰ ਦੇ ਲਾ ਲਓ, ਉਹ ਕੁੱਲੂ ਮਨਾਲੀ ਜਾਂਦੇ ਨੇ, ਉਹ ਆਪਣਾ ਹਿਮਾਚਲ ਜਾਂਦੇ ਨੇ। ਮੈਂ ਤਾਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਹਿਮਾਚਲ ਨਾ ਜਾਓ, ਤੁਸੀਂ ਕੁੱਲੂ ਮਨਾਲੀ ਨਾ ਜਾਓ, ਤੁਸੀਂ ਕਿਤੇ ਨਾ ਜਾਓ। ਆਹ ਦੇਖੋ ਕਿੰਨੀ ਸੋਹਣੀ ਸਾਡੇ ਪ੍ਰਸ਼ਾਸਨ ਨੇ, ਸਰਕਾਰਾਂ ਨੇ ਝੀਲ ਬਣਾਈ ਹੋਈ ਹੈਗੀ। ਕਿੰਨੀ ਸੋਹਣੀ, ਕਿੰਨੀ ਵਧੀਆ ਝੀਲ ਬਣਾਈ ਹੋਈ ਹੈਗੀ। ਇੱਥੇ ਆਓ, ਨਜ਼ਾਰੇ ਲਵੋ, ਟੂਬ ਲਿਆਓ। ਮੈਨੂੰ ਤਾਂ ਜਦੋਂ ਝੀਲ ਦਾ ਅਹ, ਘੁੰਮਣ ਦਾ ਜੀ ਕਰਦਾਗਾ, ਪਹਾੜਾਂ 'ਚ ਜਾਣ ਦਾ, ਮੇਰੇ ਹੌਲ ਜਿਹਾ ਉੱਠਦਾ।
ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ, ਛੋਟੇ ਛੋਟੇ ਬੱਚੇ ਹਨ ਜਿਨ੍ਹਾਂ ਦੀ ਸਕੂਟਰੀ ਪਾਣੀ ਦੇ ਵਿੱਚ ਖਰਾਬ ਹੋ ਗਈ ਆ। ਗੱਲ ਕਰਾਂਗੇ ਬੱਚੇ ਨਾਲ ਹੈ। ਹਾਂ ਬੇਟੇ, ਕੀ ਨਾਮ ਬੇਟੇ?
ਆਸ਼ੀਸ਼ ਜੀ।
ਆਸ਼ੀਸ਼, ਕੀ ਸਕੂਟਰੀ ਖਰਾਬ ਹੋ ਗਈ?
ਨਾ ਹੀ, ਬੰਦ ਹੋ ਗਿਆ, ਪਾਣੀ ਪੈ ਗਿਆ ਸੀ।
ਪਾਣੀ ਪੈ ਗਿਆ। ਇਹ ਕਿ ਰੋਜ਼ ਹੀ ਪ- ਜਦੋਂ ਮੀਂਹ ਪੈਂਦਾ ਉਦੋਂ ਹੀ ਪਾਣੀ ਖੜ ਜਾਂਦਾ ਇਹ?
ਹਾਂਜੀ। ਹਾਂ ਜੀ, ਐਵੇਂ ਹੀ ਖੜ ਜਾਂਦਾ ਜੀ।
ਅੱਛਾ ਜੀ, ਹੁਣ ਕਿੰਨੀ ਕੁ ਪਰੇਸ਼ਾਨੀ ਆਪਾਂ ਨੂੰ ਹੋ ਰਹੀ ਆ?
ਬਹੁਤ, ਐਂ ਤਾਂ ਬਹੁਤ ਹੋ ਰਹੀ ਹੈ ਜੀ ਐਂ।
ਹਾਂ, ਹੁਣ ਫਿਰ ਮਿਸਤਰੀ ਦੀ ਲਵੇ ਤਵੇ ਦੁਕਾਨ ਤੇ ਲੈ ਕੇ ਜਾਉਂਗੇ?
ਨਾ, ਬਸ ਸਟਾਰਟ ਹੋ ਜੂਗੀ ਐਂ ਤਾਂ।
ਅੱਛਾ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਆਮ ਲੋਕ ਹਨ, ਕਿੰਨੀ ਪਰੇਸ਼ਾਨੀ ਤੇ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਸਿਰਫ ਪੰਦਰਾਂ ਵੀਹ ਮਿੰਟ ਦੀ ਬਰਸਾਤ ਨੇ ਜਿਹੜੇ ਪ੍ਰਸ਼ਾਸਨ ਦੇ ਪੋਲ ਨੇ ਉਹ ਖੋਲ ਕੇ ਰੱਖ ਦਿੱਤੇ ਹਨ। ਜੇ ਸੀਵਰੇਜ ਬੋਰਡ ਦੇ ਦਫ਼ਤਰ ਦੀ ਗੱਲ ਕਰੀ ਜਾਵੇ, ਜਿਸ ਦਾ ਪਾਣੀ ਦੀ ਨਿਕਾਸੀ ਕਰਨ ਦੀ ਜ਼ਿੰਮੇਵਾਰੀ ਹੁੰਦੀ ਹੈ, ਉਹ ਆਪ ਹੀ ਪਾਣੀ ਦੇ ਵਿੱਚ ਡੁੱਬਿਆ ਤਸਵੀਰਾਂ ਦੇ ਵਿੱਚ ਨਜ਼ਰ ਆਉਂਦਾ ਹੈ। ਹੁਣ ਵੇਖਣਾ ਹੋਵੇਗਾ ਕਿ ਪ੍ਰਸ਼ਾਸਨ ਕਦੋਂ ਕੁੰਭਕਰਨ ਦੀ ਨੀਂਦ ਉੱਠਦਾ ਹੈ, ਕਦੋਂ ਇਸ ਪਾਣੀ ਦੇ ਮਸਲੇ ਦਾ ਹੱਲ ਹੋਵੇਗਾ। ਸੰਗਰੂਰ ਤੋਂ ਰਵੀ ਸ਼ਰਮਾ, jagbani ਟੀਵੀ।